ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਇਹ ਜਿਹੜਾ ਸਪੋਰਟਸਿੰਗ ਦਾ ਸ਼ੋਰੂਮ ਦੇ ਤੁਸੀਂ ਕੀ ਕਾਹਦੀ ਦੁਕਾਨ ਆ ਔਰ ਕੀ ਹੋਇਆ ਤੁਹਾਡੇ?
ਹਾਂਜੀ, ਮੈਂ ਮੈਨੇਜਰ ਹਾਂ ਜੀ। ਇੱਥੇ ਜੀ ਆਪਣੇ ਸਾਰੇ ਗਾਰਮੈਂਟਸ ਦੀ ਦੁਕਾਨ ਆ ਜੀ, ਫੈਮਿਲੀ ਸ਼ੋਰੂਮ ਆ ਜੀ ਆਪਣਾ। 13-14 ਸਾਲ ਹੋ ਗਏ ਜੀ ਆਪਣੀ ਇੱਥੇ ਦੁਕਾਨ ਨੂੰ, ਸ਼ੋਰੂਮ ਨੂੰ ਆਪਣੇ ਨੂੰ। ਇਹ ਇੱਕਦਮ ਹੀ ਇੱਕਦਮ ਪਤਾ ਨਹੀਂ ਕੀ ਹੋਇਆ, ਬਲਾਸਟ ਹੋਇਆ ਜੀ, ਇੱਕਦਮ ਬਾਹਰ ਆ ਗਏ। ਇਹਨਾਂ ਨੂੰ ਸਾਹਮਣੇ ਆਪਣੇ ਬਾਈ ਜੀ ਨੂੰ ਆਪਣੇ ਨੂੰ ਬੁਲਾਇਆ, ਮੈਂ ਕਿਹਾ ਕਿਤੇ ਅੱਗ ਲੱਗ ਗਈ, ਨਾਲ ਦੀ ਧੂੰਆਂ ਆ ਗਿਆ। ਨਾਲ ਦੀ ਨਾਲ 5 ਮਿੰਟਾਂ ਦੇ Fire brigade ਆ ਗਈ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ 5 ਮਿੰਟ ਚ ਆਈ ਹੈ, ਪਰ ਹਜੇ ਤੱਕ ਅੱਗ ਕੰਟਰੋਲ ਨਹੀਂ ਹੋਈ।
ਕੀ ਲੱਗਦਾ ਕੀ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਹੋਵੇ?
ਨੁਕਸਾਨ ਦਾ ਕੁਝ ਕਹਿ ਨਹੀਂ ਸਕਦੇ ਜੀ ਅਜੇ।
ਕੋਈ ਅੰਦਾਜ਼ਾ ਕਰ ਕੱਪੜੇ ਦੀ ਦੁਕਾਨ ਸੀ?
ਹਾਂਜੀ, ਹਜੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਧੂੰਆਂ ਬਹੁਤ, ਅੰਦਰ ਕੋਈ ਵੀ ਨਹੀਂ ਜਾ ਸਕਦੇ।
ਅਜੇ ਵੀ ਅੱਗ ਲੱਗੀ?
ਹਜੇ ਅੰਦਰ ਧੂੰਆਂ ਜੀ, ਸੀਲਿੰਗ ਨੂੰ ਲਈ ਹੈ, ਕੱਪੜਿਆਂ ਨੂੰ ਕੁਝ ਨਹੀਂ ਆਇਆ ਜੀ ਹਜੇ।
ਇਹ ਉੱਪਰ ਸੀਲਿੰਗ ਨੂੰ ਲੱਗੀ ਹੋਈ ਅੱਗ?
ਹਾਂਜੀ, ਸੀਲਿੰਗ ਦਾ ਧੂੰਆਂ ਜੀ, ਉੱਪਰ ਰਿਹਾਇਸ਼ ਹੈਗੇ ਆ ਜੀ।
ਅੱਗ ਤੇ ਕਾਬੂ ਪਾਇਆ ਗਿਆ ਵੈਸੇ ਨੀਚੇ?
ਹਾਂਜੀ, ਹਰੇ ਉਰੇ ਉਰੇ ਆ ਜੀ, ਹਰੇ ਇੱਧਰ ਦੀ ਖੱਡਾ ਕੀਤਾ ਜੀ, ਉਧਰ ਦੀ ਦੇਖਦੇ, ਉਧਰ ਦੀ ਕਰਦੇ ਆ ਜੀ, ਇੱਧਰ ਦੀ ਆਇਲ ਸਾਈਜ਼ ਹੈ ਨਾ ਜੀ, ਉਧਰਲੀ ਸਾਈਡ ਕਰਕੇ ਦੇਖਦੇ।
ਠੀਕ।
ਮੱਕੜ ਸਾਹਿਬ, ਕੀ ਮਾਮਲਾ ਹੈ ਜਿਹੜਾ ਇਹ ਅੱਗ ਲੱਗਣ ਦਾ ਹੈ? ਕੀ ਕੀ
ਦੇਖੋ ਜੀ, ਮੈਨੂੰ ਸਹੀ 2:45 ਮਿੰਟ ਦੇ ਆਸ-ਪਾਸ ਕਾਲ ਆਈ ਹੈ ਔਰ ਬੰਟੀ ਭਾਜੀ ਹੈ ਸਾਹਮਣੇ, ਇਹਨਾਂ ਦੀ ਸ਼ਾਪ ਸੀ। ਇਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਅੱਗ ਲੱਗੀ ਹੈ ਤੇ ਜਲਦੀ ਜਲਦੀ Fire brigade ਨੂੰ ਫੋਨ ਕਰੋ। ਅਸੀਂ 2:45 ਤੇ ਕੀਤਾ, 2:46 47 ਤੇ ਚੱਲੇ ਆ, 2:49 ਤੇ Fire brigade ਪਹੁੰਚ ਗਈ ਸੀ। ਔਰ ਜਦੋਂ ਇੱਥੇ ਮੌਕੇ ਤੇ ਅਸੀਂ ਪਹੁੰਚੇ ਆ, ਅੱਗ ਨਹੀਂ ਸੀਗੀ, ਪਰ ਧੂੰਆਂ ਬਹੁਤ ਜ਼ਿਆਦਾ ਸੀਗਾ, ਸੋ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਡੇਢ ਘੰਟਾ ਹੋ ਗਿਆ, ਅੱਗ ਅੰਦਰ ਜਿਹੜੀ ਹੈ ਧੁਖਦੀ ਪਈ ਹੈ। ਪ੍ਰੋਪਰ ਜਿਹਦੀਆਂ ਦੀਆਂ ਫਲੇਮਸ ਜਾਂ ਆਪਾਂ ਕਹਿ ਸਕੀਏ ਵੀ ਉਵੇਂ ਅੱਗ ਨਹੀਂ ਨਜ਼ਰ ਆ ਰਹੀ, ਪਰ ਤਕਰੀਬਨ ਤਕਰੀਬਨ ਜਿਹੜਾ ਸ਼ੋਰੂਮ ਹੈ, ਸ਼ੋਰੂਮ ਦਾ ਮਾਲ ਲੱਖਾਂ ਰੁਪਏ ਦਾ ਅੰਦਰ ਮਾਲ ਹੈ, ਉਹ ਤਕਰੀਬਨ ਤਕਰੀਬਨ ਜਿਹੜਾ ਸਾਰਾ ਉਹ ਕਾਲੇਪਨ ਨਾਲ ਜਾਂ ਪਾਣੀ ਗਿੱਲੇ ਹੋਣ ਨਾਲ ਸਾਰਾ ਖਰਾਬ ਹੋ ਚੁੱਕਿਆ। ਕੱਪੜੇ ਨੂੰ ਹਜੇ ਤੱਕ ਅੱਗ ਨਹੀਂ ਪਈ, ਪਰ ਜਿਹੜੀ ਹੈ ਅੰਦਰ ਛੱਤ ਹੈ, ਸੀਲਿੰਗ ਹੈ ਜਾਂ ਫਰਨੀਚਰ ਹੈ, ਉਹ ਸਾਰਾ ਟੋਟਲ ਡਿਸਟਰੋਏ ਹੋ ਚੁੱਕਿਆ ਹੈ।
ਅਜੇ ਤੱਕ ਵੀ ਅੱਗ ਲੱਗੀ ਹੋਈ ਹੈ?
ਹਾਂ, ਬਿਲਕੁਲ ਜੀ, ਹਜੇ ਵੀ ਅੱਗ ਲੱਗੀ ਹੋਈ ਹੈ ਜੀ। ਹੁਣ ਆਪਣੇ ਕੋਲੇ ਆਲਮੋਸਟ 4 ਵੱਜਣ ਵਾਲਾ ਹੈ ਤੇ 1 ਘੰਟਾ ਹੋ ਗਿਆ ਲਗਾਤਾਰ ਹੈ ਜਿਹੜੀ ਅੱਗ ਧੁਖ ਰਹੀ ਹੈ। ਤੁਸੀਂ ਦਿਖਾ ਸਕਦੇ ਹੋ ਕੈਮਰੇ ਵਿੱਚ, ਦੇਖੋ ਕਿੰਨੀ ਧੂੰਆਂ ਜਿਹੜਾ ਅਜੇ ਵੀ ਹੈਗਾ ਔਰ ਸਾਨੂੰ ਤਾਂ ਇਹ ਡਰ ਹੈ ਵੀ ਆਸੇ ਪਾਸੇ ਜਿਹੜੀਆਂ ਦੁਕਾਨਾਂ ਹੈ, ਇਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ।
ਉੱਪਰ ਰਿਹਾਇਸ਼ ਵੀ ਹੈਗੀ?
ਹਾਂ, ਉੱਪਰ ਬਿਲਕੁਲ ਰਿਹਾਇਸ਼ ਹੈ, ਸਾਡੇ ਦੋਸਤ ਰੋਹਿਤ ਜੈਨ ਹੈ, ਉਹਨਾਂ ਦਾ ਘਰ ਹੈ ਉੱਪਰ, ਉਹਨਾਂ ਦੀ ਰਿਹਾਇਸ਼ ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਔਰ ਨਾਲ ਦੀ ਨਾਲ ਜਿਹੜਾ ਬਿਜਲੀ ਮਹਿਕਮੇ ਨੂੰ ਕਹਿ ਕੇ ਆਹ ਜਿਹੜਾ ਏਰੀਏ ਦਾ ਫੇਸ ਵੀ ਬੰਦ ਕਰਾ ਦਿੱਤਾ ਗਿਆ ਹੈ।
ਉਹਨਾਂ ਨੂੰ ਕਹਿ ਦਿੱਤਾ ਗਿਆ ਵੀ?
ਮੇਰਾ ਨਾਮ ਸਵਰਨਜੀਤ ਸਿੰਘ ਆ। ਮੈਂ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਲੱਗੀ ਆ ਰੇਲਵੇ ਰੋਡ ਤੇ ਅੱਗ ਲੱਗੀ ਹੈ ਉਹਦੇ ਬਾਰੇ?
ਦੇਖੋ ਜੀ, ਅੱਗ ਜਿਵੇਂ ਵੀ ਲੱਗੀ ਸੀਗੀ, ਜਿਵੇਂ ਆਪਾਂ ਨੂੰ ਕਾਲ ਆਈ ਆ, ਨਾਲ ਦੀ ਨਾਲ ਗੱਡੀਆਂ ਇੱਥੇ ਪਹੁੰਚ ਗਈਆਂ ਜੀ ਤੇ ਅੱਗ ਤੇ ਮਤਲਬ ਕਿ ਜਿਵੇਂ ਸੀਗੀ, ਜਿੰਨੀ ਵੀ ਅੱਗ ਸੀਗੀ, ਅੱਗ ਤੇ ਫਿਲਹਾਲ ਤਾਂ ਕੰਟਰੋਲ ਕਰ ਲਿੱਤਾ ਗਿਆ। ਬਾਕੀ ਅਜੇ ਅੱਗ ਜ਼ਿਆਦਾ ਅੱਗੇ ਡੂੰਘੀ ਹੋਣ ਕਰਕੇ ਮਤਲਬ ਕਿ ਪੂਰਾ ਅਜੇ ਪਤਾ ਨਹੀਂ ਕੀਤਾ ਜਾ ਰਿਹਾ ਵੀ ਜਿਵੇਂ ਧੂੰਆਂ ਜ਼ਿਆਦਾ, ਹੌਲੀ ਹੌਲੀ ਜਿਵੇਂ ਧੂੰਆਂ ਘੱਟ ਹੋਏਗਾ ਤੇ ਆਪਾਂ ਜਿੰਨੀ ਕੁ ਅੱਗ ਹੈਗੀ।
ਕੋਈ ਕਾਰਨਾਂ ਦਾ ਪਤਾ ਲੱਗਾ ਵੀ ਹੈ?
ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਜੀ ਅਜੇ ਵੀ ਕਿਵੇਂ ਅੱਗ ਲੱਗੀ ਆ। ਇਹ ਤਾਂ ਜੀ ਆਪਣੇ ਜਿਹੜੇ ਓਨਰ ਆ, ਉਹਨਾਂ ਨੂੰ ਪਤਾ ਹੋਊਗਾ ਵੀ ਕਿਵੇਂ ਲੱਗੀ ਆ।
ਕਿੰਨੀਆਂ ਗੱਡੀਆਂ ਪਹੁੰਚੀਆਂ ਫਾਇਰ ਬ੍ਰਿਗੇਡ?
ਆਪਣੇ ਕੋਲ ਤਿੰਨ ਗੱਡੀਆਂ ਜੀ ਮੌਕੇ ਤੇ, ਤੇ ਤਿੰਨੇ ਹੀ ਆਪਣੀਆਂ ਇੱਥੇ ਖੜੀਆਂ ਹੋਈਆਂ ਨੇ ਗੱਡੀਆਂ। ਹਾਂਜੀ।